ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਦੇ ਹਾਂ ਝੋਨਾ ਲਵਾਈ ਦੀ ਜਿਹੜੀ ਲੇਬਰ ਆ, ਵੀ ਕੀ ਆਪਣੇ ਰੇਟ ਨਿਕਲਿਆ। ਜਿਹੜੀ ਬਿਹਾਰੀ ਲੇਬਰ ਆ, ਤਕਰੀਬਨ ਆਪਣੇ ਕੋਲ ਪਹੁੰਚੀ ਨੂੰ ਅੱਠ ਦਸ ਦਿਨ ਹੋ ਗਏ। ਤੇ ਗੱਲ ਆਪਾਂ ਇਹਦੇ 'ਚ ਬਿਹਾਰੀ ਲੇਬਰ ਦੀ ਉਹ ਕਰਨੀ ਆ, ਪੰਜਾਬੀ ਲੇਬਰ ਨਾ ਤੇ ਆਪਣੇ ਏਰੀਆ 'ਚ ਝੋਨਾ ਲਾਉਂਦੀ ਹੈ ਤੇ ਨਾ ਹੀ ਆਪਣੇ ਏਰੀਆ 'ਚ ਪੰਜਾਬੀ ਲੇਬਰ ਜਿਹੜੀ ਹੈਗੀ ਆ। ਆਪਾਂ ਕਰਨੀ ਆ ਗੱਲ ਬਿਹਾਰੀ ਲੇਬਰ ਦੀ ਵੀ ਕਿੰਨਾ ਕਿੱਲੇ ਦਾ ਰੇਟ ਆ ਝੋਨਾ ਲਵਾਈ ਦਾ, ਕੀ ਹਿਸਾਬ ਕਿਤਾਬ ਆ ਤੇ ਕੀ ਜਿਹੜੇ ਆਪਣੇ ਬੰਦੇ ਜਿਹੜੇ ਰੇਟ ਖਰਾਬ ਕਿੱਦਾਂ ਕਰਦੇ ਆ। ਕਿਉਂਕਿ ਅਕਸਰ ਹੀ ਆਪਣੇ ਗੱਲਾਂ ਹੁੰਦੀਆਂ ਵੀ ਪਿੰਡ ਦੇ ਵਿੱਚ ਜਦੋਂ ਹਰ ਇੱਕ ਪਿੰਡਾਂ ਦੇ ਵਿੱਚ ਦੇਖਿਆ ਵੀ ਆਪਾਂ ਵੀਡੀਓ ਦੇਖਦੇ ਆ ਵੀ ਕਿਤੇ ਰੇਟ ਦੇ ਮਤੇ ਪੈਂਦੇ ਆ, ਕੋਈ ਕਹਿੰਦਾ ਸੀ ਘੱਟ ਇੰਨੇ ਤੋਂ ਲਾਉਣੀ ਨਹੀਂ ਹੈਗੀ ਤੇ ਕੋਈ ਕਹਿੰਦਾ ਸੀ ਇੰਨੇ ਤੋਂ ਵੱਧ ਨਹੀਂ ਲਵਾਉਣੀ ਹੈਗੀ। ਉਹਦੇ ਵਿੱਚ ਦੋਸ਼ ਕੀ ਆ ਸਾਡੇ ਲੋਕਾਂ ਦਾ? ਜਿੱਥੇ ਲੇਬਰ ਸਹੀ ਹੁੰਦੀ ਆ ਉੱਥੇ ਸਾਡੇ ਲੋਕ ਕਿੱਦਾਂ ਗਲਤ ਹੁੰਦੇ ਆ ਤੇ ਕਿੱਦਾਂ ਜਿਹੜਾ ਲੇਬਰ ਨੂੰ ਗਲਤ ਕਰਦੇ ਆ। ਆਪਾਂ ਉਹੀ ਗੱਲ ਤੁਹਾਡੇ ਨਾਲ ਵੀਡੀਓ 'ਚ ਕਰਨੀ ਆ, ਕਿਉਂਕਿ ਅੱਠ ਦਸ ਦਿਨ ਪਹਿਲਾਂ ਆਪਣੇ ਕੋਲ ਜਦੋਂ ਇਹ ਬਿਹਾਰੀ ਲੇਬਰ ਪਹੁੰਚੀ ਹੈ, ਉਦੋਂ ਇਹਨਾਂ ਨੇ ਮੈਨੂੰ ਪੁੱਛਿਆ ਵੀ ਸਰਦਾਰ ਜੀ, ਪਿਛਲੇ ਸਾਲ ਏਰੀਏ ਦੇ ਵਿੱਚ ਆਪਣੇ ਕੀ ਰੇਟ ਚੱਲਿਆ, ਵੀ ਕਿੰਨਾ ਰੇਟ ਆਪਣੇ ਜਿਹੜਾ ਚੱਲਿਆ ਸੀਗਾ ਜਾਂ ਤੂੰ ਕਿੰਨੇ ਨੂੰ ਲਵਾਈ ਆ। ਕਿਉਂਕਿ ਆਪਣੇ ਕੋਲ ਲੇਬਰ ਇਹ ਪਹਿਲੀ ਵਾਰ ਪਹੁੰਚੀ ਹੈ, ਨਵੀਂ ਲੇਬਰ ਆ, ਪਹਿਲਾਂ ਇਹਨਾਂ ਨੇ ਇਹ ਪਿੰਡ ਦੇ ਵਿੱਚ ਜੀਰੀ ਨਹੀਂ ਲਾਈ। ਤੇ ਮੈਂ ਇਹਨਾਂ ਨੂੰ ਦੱਸਿਆ ਵੀ ਆਪਣੇ ਜਿਹੜਾ ਪਿਛਲੇ ਸਾਲ ਜਿਹੜਾ ਝੋਨਾ ਲਵਾਈ ਦਾ ਰੇਟ ਹੈ ਜੋ ਮੈਂ ਆਪਣੇ ਖੇਤ ਦੇ ਵਿੱਚੋਂ ਦਿੱਤਾ, ਉਹ ਮੈਂ ਚੌਂਤੀ ਸੌ ਰੁਪਏ ਨੂੰ ਜਿਹੜੀ ਝੋਨਾ ਲਵਾਈ ਕਰੀ ਆ ਤੇ ਕਈ ਬੰਦਿਆਂ ਨੇ ਜਿਹੜਾ ਵੱਧ ਵੀ ਲਵਾਇਆ। ਤੇ ਉਹ ਉਹੀ ਚੀਜ਼ ਦਾ ਆਪਾਂ ਵੀਡੀਓ 'ਚ ਦੱਸਣਾ ਵੀ ਵੱਧ ਕਿੱਦਾਂ ਰੇਟ ਹੋ ਜਾਂਦਾ। ਫਿਰ ਇਹਨਾਂ ਨੇ ਜਿਹੜੀ ਪਹਿਲੀ ਸਾਈ ਕਰੀ ਹੈ ਮੇਰੀ ਮੋਟਰ ਦੇ ਉੱਤੇ ਜਾਂ ਮੇਰੀ ਜਗ੍ਹਾ ਤੇ ਬੈਠ ਕੇ, ਉਹ ਇਹਨਾਂ ਨੇ ਕਰੀ ਸੈਂਤੀ ਸੌ ਰੁਪਏ ਦੀ। ਜਿਹੜਾ ਰਾਸ਼ਨ ਹੈ ਉਹ ਬਾਹਰ ਕੀਤਾ ਕਿੱਲੇ ਤੋਂ, ਵੀ ਰਾਸ਼ਨ ਆ ਜਿਹੜਾ ਉਹ ਐਕਸਟਰਾ ਚੌਲ ਚੂਲ ਤੇ ਉੱਕਾ ਪੱਕਾ ਜਿਹੜਾ ਚਾਰ ਹਜ਼ਾਰ ਰੁਪਈਆ, ਤੇ ਉੱਦਾਂ ਜਿਹੜਾ ਜੇ ਤੁਸੀਂ ਨਾਲ ਰਾਸ਼ਨ ਦੇਣਾ ਤਾਂ ਸੈਂਤੀ ਸੌ ਰੁਪਈਆ। ਉਹਦੇ ਤੋਂ ਬਾਅਦ ਜਿਹੜੇ ਬੰਦੇ ਆਏ ਇਹਨਾਂ ਦੇ ਕੋਲ, ਜਿਹੜੇ ਕਹਿੰਦੇ ਨੇ ਕਾਹਲੇ ਬੰਦੇ ਕਹਿੰਦੇ ਨੇ, ਜਿਨ੍ਹਾਂ ਦੇ ਪੈਰਾਂ ਦੇ ਥੱਲੇ ਅੱਗ ਲੱਗੀ ਹੁੰਦੀ ਹੈ ਜਾਂ ਜਿਨ੍ਹਾਂ ਨੇ ਪਹਿਲਾਂ ਮਤਲਬ ਕਿ ਸੁਸਤੀ ਵਰਤ ਲੈਣੀ ਹੁੰਦੀ ਹੈ, ਪਹਿਲਾਂ ਲੇਬਰਾਂ ਦੇ ਕੋਲ ਜਾਣਾ ਨਹੀਂ ਹੈਗਾ ਤੇ ਐਨ ਮੌਕੇ ਤੇ ਆ ਕੇ ਜਿਨ੍ਹਾਂ ਦੀ ਅੱਖ ਖੁੱਲ੍ਹਦੀ ਆ, ਤੇ ਉਹ ਬੰਦੇ ਆਏ ਤੇ ਬੰਦੇ ਨਾਲ ਦੀ ਨਾਲ ਇੱਕ ਬੰਦਾ ਕਹਿੰਦਾ ਮੈਂ ਮੈਂ ਤੈਨੂੰ ਪੰਤਾਲੀ ਸੌ ਰੁਪਈਆ ਦਿੰਦਾ, ਮੇਰੇ ਕੱਦੂ ਕਰਿਆ ਵਾ ਜਾ ਕੇ ਲਾਓ। ਤੇ ਦੂਜਾ ਆਇਆ, ਉਹ ਕਹਿੰਦਾ ਵੀ ਮੈਂ ਕੱਦੂ ਕਰਨ ਲੱਗਿਆ, ਮੈਂ ਅੱਜ ਪਾਣੀ ਛੱਡਤਾ ਤੇ ਚਾਰ ਹਜ਼ਾਰ ਰੁਪਈਆ ਚੱਕੋ, ਰਾਸ਼ਨ ਵੀ ਦਊਂਗਾ ਤੁਹਾਨੂੰ, ਹੋਰ ਵੀ ਆਫਰਾਂ ਦਊਂਗਾ ਜਿਹੜੀਆਂ ਤੁਸੀਂ ਖਾਣਾ ਪੀਣਾ ਜੇ ਕੋਈ ਹੋਇਆ। ਤੇ ਹੁਣ ਤੁਸੀਂ ਦੇਖ ਲਓ ਵੀ ਫਿਰ ਆਪਾਂ ਜਿਹੜਾ ਲੇਬਰ ਨੂੰ ਗਲਤ ਕਹਿ ਦਿੰਦੇ ਆ। ਤੇ ਲੇਬਰ ਨੇ ਤਾਂ ਆਪਣਾ ਇਮਾਨਦਾਰੀ ਦੇ ਨਾਲ ਜਿਹੜੀ ਪਹਿਲੀ ਸਾਈ ਉਹ ਸੈਂਤੀ ਸੌ ਰੁਪਈਏ ਦੀ ਫੜੀ ਸੀਗੀ ਤੇ ਲੇਬਰ ਨੇ ਵੀ ਜਿਹੜਾ ਰੇਟ ਵੀ ਆਪਣੇ ਵੱਲੋਂ ਸੈਂਤੀ ਸੌ ਦਾ ਰੱਖਿਆ। ਪਰ ਜਦੋਂ ਲੇਬਰ ਨੂੰ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਮਿਲੇ, ਫਿਰ ਕਿਹਦਾ ਨਹੀਂ ਦਿਲ ਕਰਦਾ ਬਾਈ ਵਾਧੂ ਪੈਸੇ ਛੱਡਣੇ ਦਾ? ਜਦੋਂ ਕਿਸੇ ਵੀ ਚੀਜ਼ ਦੇ ਵਿੱਚ, ਕਿਸੇ ਵੀ ਫੀਲਡ ਦੇ ਵਿੱਚ ਜਾਂ ਬਿਜ਼ਨਸ ਦੇ ਵਿੱਚ, ਦੁਕਾਨਦਾਰੀ ਦੇ ਵਿੱਚ ਜਦੋਂ ਚਾਰ ਪੈਸੇ ਬਚਦੇ ਆ, ਉੱਥੇ ਹਰ ਇੱਕ ਦਾ ਦਿਲ ਕਰਦਾ ਵੀ ਮੈਨੂੰ ਚਾਰ ਪੈਸੇ ਹੋਰ ਵੱਧ ਬਚਣ। ਫਿਰ ਲੇਬਰ ਮੈਨੂੰ ਉਸੇ ਦਿਨ ਸ਼ਾਮ ਨੂੰ ਲੇਬਰ ਕਹਿੰਦੀ ਹੈ, ਯਾਰ ਸਰਦਾਰ ਜੀ, ਕਹਿੰਦੇ ਵੀ ਉਰੇ ਤੋਂ ਬੰਦਾ ਚਾਰ ਹਜ਼ਾਰ ਪੰਤਾਲੀ ਸੌ ਦੇਣੇ ਕੋ ਤਿਆਰ ਹੈ, ਵੀ ਤੂੰ ਤਾਂ ਕਹਿੰਦਾ ਸੀ ਵੀ ਸੈਂਤੀ ਸੌ ਰੁਪਈਏ ਦਾ ਰੇਟ ਬਹੁਤ ਆ, ਵੀ ਹਾਈ ਰੇਟ ਆ। ਮੈਂ ਅੱਗੋਂ ਕੀ ਜਵਾਬ ਦਿੰਦਾ ਫਿਰ ਲੇਬਰ ਨੂੰ? ਮੈਂ ਕਿਹਾ ਵੀ ਚਲੋ ਬਾਈ, ਇਹ ਬੰਦੇ ਜਿਹੜੇ ਇਹ ਉਹ ਬੰਦੇ ਆ, ਫਿਰ ਉੱਥੇ ਆ ਕੇ ਕਹਿੰਦੇ ਵੀ ਜਿਹੜੇ ਆਪਣੇ ਬੰਦੇ ਆ ਯਾਰ, ਆਪਣੇ ਬੰਦੇ ਪੰਜਾਬੀਆਂ ਦੇ ਭੇਤ ਖੋਲ੍ਹਦੇ ਆ ਬਿਹਾਰੀਆਂ ਦੇ ਕੋਲ, ਇਹ ਖੁਦ ਖੁਲਵਾਉਂਦੇ ਆ। ਫਿਰ ਫਿਰ ਦੱਸਣਾ ਪਿਆ, ਆਪਾਂ ਦੱਸਿਆ ਵੀ ਬਾਈ ਇਹ ਉਹ ਬੰਦੇ ਆ ਵੀ ਜਿਹੜੇ ਦਸ ਦੇ ਅੱਠ ਕਿੱਲੇ ਦੱਸਦੇ ਆ।
ਤੇ ਜਾਂ ਲੇਬਰ ਨੂੰ ਫਿਰ ਦੂਜੇ ਲੋਟ ਪੈਸਿਆਂ ਦੇ ਵਿੱਚ ਹੈਰਾਨ ਕਰਦੇ ਆ। ਇਹ ਉਹ ਬੰਦੇ ਆ ਜਿਹੜੇ ਤੁਹਾਨੂੰ ਚਾਰ ਹਜ਼ਾਰ ਪੰਤਾਲੀ ਸੌ ਰੁਪਈਆ ਦਿੰਦੇ ਆ। ਵਿੱਚ ਕੁਝ ਬੰਦੇ ਇਹਨਾਂ ਦੇ ਕਾਲੇ ਆ, ਜਿਨ੍ਹਾਂ ਦੇ ਕੋਲ ਕਮਾਈ ਨਜਾਇਜ਼ ਆ ਜਾਂ ਇਨਕਮ ਦੇ ਸੋਰਸ ਖੇਤੀ ਨਾਲੋਂ ਜ਼ਿਆਦਾ ਹੋਰ ਸਾਈਡ ਬਿਜ਼ਨਸ ਹੈਗੇ ਆ, ਉਹ ਬੰਦੇ ਉਹ ਕਰਦੇ ਆ। ਜਾਂ ਫਿਰ ਜਿਹਦੇ ਕੋਲ ਕਿੱਲਾ ਜਾਂ ਦੋ ਕਿੱਲੇ ਝੋਨਾ ਹੈ, ਉਹ ਬੰਦੇ ਇਦਾਂ ਕਰਦੇ ਆ ਵੀ ਚੱਲ ਕੋਈ ਨਹੀਂ, ਆਪਾਂ ਤਾਂ ਦੋ ਕਿੱਲੇ ਲਾਉਣੇ, ਕੋਈ ਫਰਕ ਨਹੀਂ ਪੈਂਦਾ ਜੇ ਪੰਜ ਸੌ ਹਜ਼ਾਰ ਰੁਪਈਆ ਵੱਧ ਚਲੇ ਜਾਊਗਾ। ਪਰ ਇੱਥੇ ਸਾਰਿਆਂ ਤੋਂ ਵੱਡੀ ਗਲਤੀ ਆਪਣੇ ਲੋਕਾਂ ਦੀ ਇਹ ਵੀ ਸਾਡੇ ਲੋਕਾਂ ਦੇ ਵਿੱਚ ਏਕਾ ਬਿਲਕੁਲ ਨਹੀਂ ਹੈਗਾ। ਇਹ ਜਾਤ ਦੇ ਵਿੱਚ ਏਕਾ ਬਹੁਤ ਜ਼ਿਆਦਾ। ਇਹਨਾਂ ਨੇ ਉਸੇ ਟਾਈਮ ਆਪਣੇ ਜਿਹੜੇ ਨਾਲ ਦੀਆਂ ਪਾਰਟੀਆਂ ਜਾਂ ਨੇੜੇ ਤੇੜੇ ਜਿਹੜੇ ਮੋਟਰਾਂ ਤੇ ਹੋਰ ਵੀ ਬੰਦੇ ਬੈਠੇ, ਚਾਹੇ ਇਹਨਾਂ ਦੀ ਜਾਣ ਪਛਾਣ ਦੇ ਉਹ ਨਹੀਂ ਵੀ ਸੀ, ਇਹਨਾਂ ਨੇ ਸਾਈਕਲ ਚੱਕ ਕੇ ਸ਼ਾਮ ਨੂੰ ਨਾਲ ਦੀ ਨਾਲ ਮੋਟਰਾਂ ਤੇ ਘੁੰਮ ਲਏ ਵੀ ਜਿਹੜਾ ਰੇਟ ਹੈ ਉਹ ਚਾਰ ਹਜ਼ਾਰ ਪੰਤਾਲੀ ਸੌ ਦਾ ਖੁੱਲਿਆ, ਵੀ ਜਿਹੜਾ ਚਾਰ ਹਜ਼ਾਰ ਰਾਸ਼ਨ ਨਾਲ ਤੇ ਪੰਤਾਲੀ ਸੌ ਰੁਪਈਆ ਸੁੱਕਾ ਪੱਕਾ, ਤੇ ਸਾਰੀਆਂ ਪਾਰਟੀਆਂ ਇੱਕੋ ਰੇਟ ਮੰਗਣ ਲੱਗ ਗਈਆਂ। ਉਹਦੇ ਵਿੱਚ ਸਿਰਫ ਸਾਡੇ ਦੋ ਕੁ ਬੰਦਿਆਂ ਦਾ ਦੋਸ਼ ਹੈ ਵੀ ਜਿਹੜਿਆਂ ਨੇ ਮੋਟਰਸਾਈਕਲ ਚੱਕ ਕੇ ਜਾ ਕੇ ਭਈਆਂ ਨੂੰ ਲਾਲਚ ਦਿੱਤਾ, ਤੇ ਉੱਥੇ ਜਿਹੜਾ ਅੱਗਾ ਮਰਦਾ ਉਹ ਜਿਹੜੇ ਇਮਾਨਦਾਰ ਬੰਦੇ ਆ, ਜਿਨ੍ਹਾਂ ਦੇ ਕੋਲ ਇੱਕੋ ਇੱਕ ਸਾਧਨ ਖੇਤੀ ਦਾ, ਉਹਨਾਂ ਬੰਦਿਆਂ ਨੂੰ ਜਿਹੜੀ ਮਤਲਬ ਕਿ ਸੱਟ ਵੱਜਦੀ ਹੈ, ਉਹਨਾਂ ਬੰਦਿਆਂ ਦਾ ਜਿਹੜਾ ਖਰਚਾ ਫਿਰ ਜ਼ਿਆਦਾ ਹੁੰਦਾ, ਤੇ ਸਾਡੇ ਇਹੋ ਜਿਹੇ ਬੰਦੇ ਜਿਹੜੇ ਖਰਚਾ ਜ਼ਿਆਦਾ ਕਰਵਾ ਦਿੰਦੇ ਆ। ਏਕੇ ਦੀ ਘਾਟ ਕਰਕੇ ਜਿਹੜੀ ਖੇਤੀ ਆ ਉਹ ਫੇਲ ਹੁੰਦੀ ਆ। ਆਪਾਂ ਇਹ ਨਹੀਂ ਕਹਿੰਦੇ ਵੀਡੀਓ 'ਚ ਵੀ ਤੁਸੀਂ ਰੇਟ ਘੱਟ ਦਿਓ, ਮਤਲਬ ਕਿ ਬੰਦਿਆਂ ਦਾ ਜਾਂ ਹੱਕ ਮਾਰੋ, ਬਣਦਾ ਹੱਕ ਲੇਬਰ ਦਾ ਦਿਓ, ਲੇਬਰ ਦਾ ਹੱਕ ਕਦੇ ਹੀ ਰੱਖਣਾ ਚਾਹੀਦਾ, ਕਿਉਂਕਿ ਇਹ ਵੀ ਵਿਚਾਰੇ ਆਪਣੇ ਘਰ ਛੱਡ ਕੇ, ਆਪਣੇ ਬੱਚੇ ਛੱਡ ਕੇ ਆਏ ਆ। ਪਰ ਜਿਹੜੇ ਸਾਡੇ ਬੰਦੇ ਬਿਨਾਂ ਏਕੇ ਤੇ ਮਤਲਬ ਕਿ ਲੇਬਰ ਦੇ ਕੋਲ ਜਾ ਕੇ ਲੇਬਰ ਨੂੰ ਗੁੰਮਰਾਹ ਕਰਕੇ ਜਾਂ ਲੇਬਰ ਨੂੰ ਲਾਲਚ ਦੇ ਕੇ ਵਿਗਾੜਦੇ ਆ ਨਾ, ਉੱਥੇ ਜਿਹੜੇ ਬੰਦਿਆਂ ਦਾ ਇੱਕੋ ਇੱਕ ਕਿੱਤਾ ਖੇਤੀ ਆ ਤੇ ਉਹਨਾਂ ਬੰਦਿਆਂ ਤੇ ਜਾ ਕੇ ਬਹੁਤ ਜ਼ਿਆਦਾ ਵੱਡਾ ਅਸਰ ਪੈਂਦਾ ਇਸ ਚੀਜ਼ ਦਾ। ਇਸੇ ਕਰਕੇ ਜਿਹੜੀ ਖੇਤੀ ਆ ਏਕੇ ਕਰਕੇ ਹੀ ਘਾਟੇ ਦੇ ਵਿੱਚ ਜਾ ਰਹੀ ਹੈ ਖੇਤੀ, ਉੱਦਾਂ ਘਾਟੇ ਦਾ ਸੌਦਾ ਨਹੀਂ ਹੈਗਾ। ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਹੜੇ ਆਪਣੇ ਬਜ਼ੁਰਗ ਸੀਗੇ, ਚਾਰ ਚਾਰ ਪੰਜ ਪੰਜ ਭਾਈ ਸੀਗੇ, ਜਿਹੜੇ ਭਾਈਆਂ ਦੇ ਵਿੱਚ ਪਿੰਡਾਂ ਦੇ ਵਿੱਚ ਪਹਿਲੇ ਸਮਿਆਂ ਦੇ ਵਿੱਚ ਏਕਾ ਰਿਹਾ, ਅੱਜ ਉਹਨਾਂ ਦੇ <clears throat> ਪਿੰਡਾਂ ਦੇ ਵਿੱਚ ਲਾਣਿਆਂ ਦੇ ਨਾਂ ਬੋਲਦੇ ਆ ਤੇ ਉਹਨਾਂ ਦੀਆਂ ਕਮਾਈਆਂ ਕਰੀਆਂ ਵੀ ਅੱਜ ਉਹਨਾਂ ਦੇ ਬੱਚੇ ਖਾਂਦੇ ਆ। ਜਿਹੜੇ ਬੰਦਿਆਂ ਦੇ ਘਰਾਂ ਦੇ ਵਿੱਚ ਪਹਿਲੇ ਜ਼ਿਮੀਂਦਾਰਾਂ ਦੇ ਜਾਂ ਪਿੰਡਾਂ ਦੇ ਵਿੱਚ ਏਕਾ ਨਹੀਂ ਸੀ, ਉਹ ਅੱਜ ਘਰ ਜਿਹੜੇ ਜ਼ਮੀਨਾਂ ਉਹਨਾਂ ਦੀਆਂ ਵਿਕ ਗਈਆਂ ਤੇ ਅੱਜ ਜਿਹੜੇ ਉਹ ਉਹਨਾਂ ਦੇ ਬੱਚੇ ਅੱਗੇ ਦਿਹਾੜੀਆਂ ਕਰਦੇ ਆ। ਗੱਲ ਆ ਕੇ ਸਾਰੀ ਏਕੇ ਤੇ ਮੁੱਕਦੀ ਹੈ। ਜੇ ਤੁਹਾਡੇ ਵਿੱਚ ਏਕਾ ਹੈ, ਤੁਸੀਂ ਕੋਈ ਵੀ ਕਿੱਤਾ ਕਰਦੇ ਆ ਤਾਂ ਤੁਹਾਡਾ ਕਿੱਤਾ ਕਦੇ ਵੀ ਫੇਲ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜੀ ਖੇਤੀ ਹੈ, ਜੇ ਖੇਤੀ ਦੇ ਵਿੱਚ ਏਕਾ ਹੈ, ਇਮਾਨਦਾਰੀ ਹੈ, ਤਾਂ ਖੇਤੀ ਕਦੇ ਵੀ ਫੇਲ ਨਹੀਂ ਹੈਗੀ। ਖੇਤੀ ਫੇਲ ਕਰੀ ਹੈ ਜਿਹੜੇ ਏਕਾ ਨਹੀਂ ਵਰਤਦੇ ਤੇ ਇਮਾਨਦਾਰੀ ਨਹੀਂ ਵਰਤਦੇ, ਕਿਉਂਕਿ ਜਿੱਥੇ ਏਕਾ ਖਤਮ ਹੋ ਗਿਆ ਉੱਥੇ ਨਾਲ ਦੀ ਨਾਲ ਇਮਾਨਦਾਰੀ ਵੀ ਖਤਮ ਹੋ ਜਾਣੀ ਹੈ। ਉਹ ਖਤਮ ਇਦਾਂ ਹੋ ਜਾਣੀ, ਜੇ ਤੁਸੀਂ ਹੁਣ ਤੁਸੀਂ ਪੰਤਾਲੀ ਸੌ ਰੁਪਏ ਨੂੰ ਦੱਸ ਕੇ ਲਵਾ ਲੈਂਦੇ, ਉਹ ਬੰਦੇ ਦਸ ਕਿੱਲਿਆਂ ਦੇ ਮਗਰ ਕਿੱਲਾ ਜਾਂ ਦੋ ਕਿੱਲੇ ਪੱਕੇ ਮਾਰਦੇ ਹੀ ਮਾਰਦੇ ਹੋ, ਤਾਂ ਜਿਹੜਾ ਰੇਟ ਚੱਕਦੇ ਆ, ਤੇ ਉਹਨਾਂ ਦੀ ਪਾਲਿਸੀ ਇਹੋ ਰਹਿੰਦੀ ਵੀ ਕੋਈ ਚੱਕਰ ਨਹੀਂ, ਆਪਾਂ ਉਨੀ ਕੁ ਜਗ੍ਹਾ ਮਾਰ ਲੈਣੀ ਤੇ ਆਪਾਂ ਪੈਸਿਆਂ 'ਚ ਤਾਂ ਬੈਲੈਂਸ ਉੱਥੇ ਹੀ ਕਰ ਲੈਣਾ, ਪਰ ਉੱਥੋਂ ਇਮਾਨਦਾਰੀ ਖਤਮ ਹੋ ਗਈ ਤੇ ਏਕਾ ਖਤਮ ਹੋ ਗਿਆ। ਪਰ ਜੇ ਤੁਸੀਂ ਇਮਾਨਦਾਰੀ ਜਾਂ ਏਕਾ ਦੋਵੇਂ ਕਾਇਮ ਰੱਖਦੇ ਹੋ, ਦੂਜਾ ਮਜ਼ਦੂਰਾਂ ਦੀ ਜਿਹੜੀ ਦਿਹਾੜੀ ਉਹ ਵੀ ਸਹੀ ਦਿੰਦੇ ਆ, ਤਾਂ ਉੱਥੇ ਸਾਰਾ ਕੁਝ ਵਧੀਆ ਰਹਿੰਦਾ ਤੇ ਜਿਹੜੇ ਖੇਤੀ ਹੈ, ਖੇਤੀ ਵੀ ਘਾਟੇ ਦਾ ਸੌਦਾ ਨਹੀਂ ਬਣੂਗੀ। ਸੋ।